ਸਾਡੀ ਖਬਰ। ਇਹ
ਹੋ ਸਕਦਾ ਜੀ ਲੜਾਈ ਲੰਬੀ ਚ ਕਿਉਂਕਿ ਉੱਥੇ ਇੱਟਾਂ ਰੋੜੇ ਕਾਫੀ ਚੱਲੇ ਨੇ ਜੀ। ਅਸੀਂ ਵੀ ਫਿਰ ਮੌਕੇ ਤੇ ਜਾ ਕੇ ਦੇਖਿਆ, ਇੱਟਾਂ ਰੋੜੇ ਵੀ ਚੱਲੇ ਹੋਏ ਨੇ, ਫਾਇਰ ਵੀ ਚੱਲੇ ਹੋਏ ਨੇ ਨਾ। ਤੋ ਲੜਾਈ ਤਾਂ ਹੋਈ ਹੈ ਉੱਥੇ, ਗਹਿਗੱਚ ਲੜਾਈ ਹੋਈ ਹੈ। ਤੇ ਫਿਰ ਪਰ ਜਦੋਂ ਸਾਨੂੰ ਪੁਲਿਸ ਨੂੰ ਪਤਾ ਲੱਗਾ, ਅਸੀਂ ਤੁਰੰਤ ਫਿਰ ਮੌਕੇ ਤੇ ਪਹੁੰਚ ਕੇ ਤੇ ਯਾਨੀ ਕਿ ਪਹਿਲੇ ਵੀ ਉੱਥੇ ਲੋਕ ਬੜੇ ਇਕੱਠੇ ਹੋਏ, ਸਿਚੁਏਸ਼ਨ ਨੂੰ ਆਪਾਂ ਲੋਕਾਂ ਨੂੰ ਸ਼ਾਂਤ ਕੀਤਾ, ਕਾਬੂ ਕੀਤਾ। ਤੇ ਜਿੱਦਾਂ ਪਿੰਡ ਦੇ ਮੁੰਡ ਬੁਣੇ ਵਾਲੇ 'ਚ ਹੀ ਗਰੁੱਪ ਬਣਾਏ ਹੋਏ ਨੇ ਤੇ ਉਹ ਕੇਰਾਂ ਲੜਦੇ ਰਹਿੰਦੇ ਟਾਈਮ ਆ ਕੇ। ਉਹ ਅਜੇ ਤਾਂ ਇੰਨਾ ਸਾਡੇ ਸਾਹਮਣੇ ਆਇਆ, ਬਾਕੀ ਹੌਲੀ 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 ਅਸੀਂ ਜਿੱਦਾਂ ਤਫਤੀਸ਼ ਕਰਦੇ ਹਾਂ ਤਾਂ ਬਾਕੀ ਜਿਹੜੇ ਤੱਥ ਸਾਹਮਣੇ ਆਉਣ ਬਾਅਦ।
ਦੋਨੇ ਪਿੰਡ ਲੈਵਲ ਦੇ ਗੈਂਗ ਹੀ ਹੈ ਦੋਨੇ ਜਾਣੀ।
ਜ਼ਿਆਦਾਤਰ ਪਿੰਡ ਦੇ ਹੀ ਇਹਦੇ 'ਚ ਇਨਵੋਲਵਡ ਨੇ, ਕੰਮੇਆਣੇ ਪਿੰਡ ਦੇ ਹੀ ਜਿਹੜੇ ਬੰਦੇ ਹੈਗੇ ਉਹ ਹੀ ਇਨਵੋਲਵਡ ਨੇ। ਕੁਝ ਉਹਨਾਂ ਦੇ ਸਾਥੀ ਸਪੋਰਟਰ ਜਿਹੜੇ ਹੁੰਦੇ ਆ ਬਾਹਰੋਂ ਕਈ ਵਾਰੀ ਨਾਲ ਲਿਆਂਦੇ, ਉਹ ਲੋਕਲ ਲੈਵਲ ਤੇ ਗੈਂਗ ਬਣਾਏ ਹੋਏ ਹੈਗੇ ਨੇ ਤੇ ਇਹ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਾਰ-ਬਾਰ ਕਰਨ 'ਚ ਅੰਜਾਮ ਦਿੰਦੇ ਨੇ। ਇਹ ਬੰਦੇ ਜਿਹੜੇ ਇਹਨਾਂ ਦੇ ਦੋਸ਼ੀ ਹੈਗੇ, ਇਹਨਾਂ ਤੋਂ ਪਹਿਲਾਂ ਵੀ ਪਰਚੇ ਅਲੱਗ-ਅਲੱਗ ਧਾਰਾਵਾਂ ਦੇ, ਬੀ ਐਨ ਐਸ ਦੇ ਤੇ ਆਈ ਪੀ ਸੀ ਦੀਆਂ ਧਾਰਾਵਾਂ ਤੇ ਆਪਣੀਆਂ ਜ਼ਿਲ੍ਹੇ ਦੀਆਂ ਅਲੱਗ-ਅਲੱਗ ਥਾਣਿਆਂ 'ਤੇ ਪਰਚੇ ਦਰਜ ਨੇ। ਉਹਦੀ ਧੌਣ 'ਚ ਗੋਲੀ ਲੱਗੀ ਸੀ। ਆਪਾਂ ਹੁਣ ਉਹਨਾਂ ਦੇ ਬਿਆਨਾਂ ਤੇ ਇੱਕ ਪਰਚਾ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਕਰ ਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੇ ਲਿਖਾਏ ਨੇ ਗਿਆਰਾਂ ਬਾਰਾਂ, ਉਹਨਾਂ ਨੂੰ ਉਹਨਾਂ ਦੀ ਫੜਨ ਦੀ ਲਈ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਤੇ ਅਸੀਂ ਰੇਡ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਕੱਲ੍ਹ ਦੇਰ ਸ਼ਾਮ ਆਪਾਂ ਸਾਨੂੰ ਕੰਮੇਆਣੇ ਪਿੰਡ 'ਚ ਇੱਕ ਰਿਪੋਰਟ ਆਈ ਸੀ ਕਿ ਉੱਥੇ ਸ਼ਾਇਦ ਫਾਇਰਿੰਗ ਹੋਈ ਹੈ, ਜਿਸ ਇਨਫੋਰਮੇਸ਼ਨ ਤੇ ਐਕਟ ਕਰਦੇ ਤੁਰੰਤ ਸਾਡੇ ਡੀ ਐਸ ਪੀ ਜਿਹੜੇ ਐਸ ਐਚ ਓ ਸਦਰ Faridkot, ਕਿਉਂਕਿ ਉਹਨਾਂ ਦਾ ਏਰੀਆ ਪੈਂਦਾ, ਤੇ ਤੁਰੰਤ ਗਏ ਸੀ ਤੇ ਉਹਦੇ 'ਚ ਇੱਕ ਵਿਅਕਤੀ ਹੈਗਾ, ਉਹਨੇ ਜਿਹਨੂੰ ਕੀ ਕਹਿੰਦੇ ਆ ਸ- ਗੋਲੀ ਲੱਗਣ, ਗੋਲ ਫਾਇਰ ਇੰਜਰੀ ਹੋਈ ਸੀ ਤੇ ਉਹ ਹੁਣ ਜ਼ੇਰ ਇਲਾਜ ਹੈਗਾ ਆਪਣੇ ਮੈਡੀਕਲ ਕਾਲਜ, ਉਹਦੀ ਧੌਣ 'ਚ ਗੋਲੀ ਲੱਗੀ ਸੀ। ਆਪਾਂ ਹੁਣ ਉਹਨਾਂ ਦੇ ਬਿਆਨਾਂ ਤੇ ਇੱਕ ਪਰਚਾ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਦਰਜ ਕਰ ਲਿਆ ਤੇ ਜਿਹੜੇ ਦੋਸ਼ੀ ਉਹਨਾਂ ਨੇ ਲਿਖਾਏ ਨੇ ਗਿਆਰਾਂ ਬਾਰਾਂ, ਉਹਨਾਂ ਨੂੰ ਉਹਨਾਂ ਦੀ ਫੜਨ ਦੀ ਲਈ ਅਲੱਗ-ਅਲੱਗ ਅਸੀਂ ਟੀਮਾਂ ਬਣਾਈਆਂ ਤੇ ਅਸੀਂ ਰੇਡ ਕਰ ਰਹੇ ਹਾਂ। ਇਹਦੇ 'ਚ ਵੀ ਇੱਕ ਚੀਜ਼ ਦੁਬਾਰਾ ਦੱਸਦੇ ਹਾਂ ਕਿ ਇਹ ਵੀ ਬੰਦੇ ਉੱਦਾਂ ਦਾ ਹੀ ਕੰਮ ਜਿੱਦਾਂ ਦਾ ਪਹਿਲਾਂ ਸਿਟੀ Faridkot ਵਾਲਾ ਪਰਚਾ ਸੀ, ਤੇ ਇਹ ਆਲਮੋਸਟ ਸੇਮ ਮੋਡਸ ਆਪਰੈਂਡੀ ਇਹਨਾਂ ਨੇ ਨਾ ਲੋਕਲ ਲੈਵਲ ਤੇ ਗੈਂਗ ਬਣਾਏ ਹੋਏ ਹੈਗੇ ਨੇ ਤੇ ਇਹ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਾਰ-ਬਾਰ ਕਰਨ 'ਚ ਅੰਜਾਮ ਦਿੰਦੇ ਨੇ। ਇਹ ਬੰਦੇ ਜਿਹੜੇ ਇਹਨਾਂ ਦੇ ਦੋਸ਼ੀ ਹੈਗੇ, ਇਹਨਾਂ ਤੋਂ ਪਹਿਲਾਂ ਵੀ ਪਰਚੇ ਅਲੱਗ-ਅਲੱਗ ਧਾਰਾਵਾਂ ਦੇ, ਬੀ ਐਨ ਐਸ ਦੇ ਤੇ ਆਈ ਪੀ ਸੀ ਦੀਆਂ ਧਾਰਾਵਾਂ ਤੇ ਆਪਣੀਆਂ ਜ਼ਿਲ੍ਹੇ ਦੀਆਂ ਅਲੱਗ-ਅਲੱਗ ਥਾਣਿਆਂ 'ਤੇ ਪਰਚੇ ਦਰਜ ਨੇ।
ਸਰ, ਇਹਨਾਂ ਨੇ ਪਰਿਵਾਰ ਨੇ ਦੋਸ਼ ਲਾਇਆ ਸੀ ਕਿ ਇਹਨਾਂ ਇਹਨਾਂ ਹੀ ਬੰਦਿਆਂ ਨੇ ਪਹਿਲਾਂ ਇਹਨਾਂ ਦੇ ਇੱਕ ਬੰਦੇ ਦਾ ਸਿਰ ਪਾੜਿਆ ਸੀਗਾ। ਪੁਲਿਸ ਨੇ ਉਸ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਤੇ ਜੇ ਗ੍ਰਿਫਤਾਰ ਹੋ ਜਾਂਦਾ ਤਾਂ ਹੁਣ ਆਹ ਵਾਰਦਾਤ ਨਾ ਹੁੰਦੀ।
ਇਹ ਕਹਿਣਾ ਜੀ, ਅਸੀਂ ਪੁਲਿਸ ਨੇ ਕਈ ਵਾਰੀ ਅਸੀਂ ਰੇਡ ਕਰਦੇ ਹੁੰਦੇ, ਬੰਦਾ ਨਹੀਂ ਫੜਿਆ ਜਾਂਦਾ ਤੇ ਉਹ ਹੀ ਲੱਗਦਾ। ਬਾਕੀ ਇਸ ਚੀਜ਼ ਨੂੰ ਅਸੀਂ ਹੁਣ ਸੁਨਿਸ਼ਚਿਤ ਕਰਾਂਗੇ ਬੰਦੇ ਛੇਤੀ ਫੜੇ ਜਾਣ, ਸਾਰੇ ਫੜੇ ਜਾਣ, ਪਿਛਲੀ ਵਾਲੀ ਦੇ ਵੀ ਤੇ ਹੁਣ ਵੀ ਫੜੇ ਜਾਣ।
ਲੜਾਈ ਦਾ ਸਰ ਕਾਰਨ ਕੀ ਦੱਸਿਆ ਉਹਨਾਂ ਨੇ?
ਇਹਨਾਂ ਦੀ ਪੁਰਾਣੀ ਜੀ ਉਹ ਜਿੱਦਾਂ ਜ਼ਿਆਦਾਤਰ ਯੰਗ ਬੱਚੇ ਹੈਗੇ ਨੇ, ਕੋਈ ਯੰਗ ਏਜ ਦੇ ਯੰਗ ਅਡਲਟਸ ਹੈਗੇ ਨੇ, ਤੇ ਜਿੱਦਾਂ ਪਿੰਡ ਦੇ ਮੁੰਡ ਬੁਣੇ ਵਾਲੇ 'ਚ ਹੀ ਗਰੁੱਪ ਬਣਾਏ ਹੋਏ ਨੇ ਤੇ ਉਹ ਕਿਰਾਂ ਲੜਦੇ ਰਹਿੰਦੇ ਟਾਈਮ ਆ ਕੇ। ਉਹ ਅਜੇ ਤਾਂ ਇੰਨਾ ਕੁ ਸਾਡੇ ਸਾਹਮਣੇ ਆਇਆ, ਬਾਕੀ ਹੌਲੀ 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 ਅਸੀਂ ਤਾਂ ਤਫਤੀਸ਼ ਕਰਦੇ ਹਾਂ ਤੇ ਬਾਕੀ ਜਿਹੜੇ ਤੱਥ ਸਾਹਮਣੇ ਆਉਣ ਬਾਅਦ।
ਦੋਨੇ ਜਿਹੜੀ ਪਿੰਡ ਲੈਵਲ ਦੀ ਗੈਂਗ ਹੀ ਹੈ ਦੋਨੇ ਲੜਕੇ।
ਜ਼ਿਆਦਾਤਰ ਪਿੰਡ ਦੇ ਹੀ ਇਹਦੇ 'ਚ ਇਨਵੋਲਵਡ ਨੇ, ਕੰਮਿਆਂ ਨੇ ਪਿੰਡ ਦੇ ਹੀ ਜਿਹੜੇ ਬੰਦੇ ਹੈਗੇ ਉਹ ਹੀ ਇਨਵੋਲਵਡ ਨੇ। ਕੁਝ ਉਹਨਾਂ ਦੇ ਸਾਥੀ ਸਪੋਰਟਰ ਜਿਹੜੇ ਹੁੰਦੇ ਆ ਬਾਹਰੋਂ ਕਈ ਵਾਰੀ ਨਾਲ ਲਿਆਂਦੇ ਉਹ।
ਲੜਾਈ ਕਿਤੇ ਕਾਫੀ ਦੇਰ, ਇੱਕ ਘੰਟੇ ਦੇ ਕਰੀਬ ਚੱਲਦਾ ਰਿਹਾ ਕੰਮ।
ਹੋ ਸਕਦਾ ਜੀ ਲੜਾਈ ਲੰਬੀ ਚ, ਕਿਉਂਕਿ ਉੱਥੇ ਇੱਟਾਂ ਰੋੜੇ ਕਾਫੀ ਚੱਲੇ ਨੇ ਜੀ। ਅਸੀਂ ਵੀ ਫਿਰ ਮੌਕੇ 'ਤੇ ਜਾ ਕੇ ਦੇਖਿਆ, ਇੱਟਾਂ ਰੋੜੇ ਵੀ ਚੱਲੇ ਹੋਏ ਨੇ, ਫਾਇਰ ਵੀ ਚੱਲੇ ਹੋਏ ਨੇ ਨਾ। ਤੋ ਲੜਾਈ ਤਾਂ ਹੋਈ ਹੈ ਉੱਥੇ, ਗਹਿਗੱਚ ਲੜਾਈ ਹੋਈ ਹੈ। ਤੇ ਫਿਰ ਪਰ ਜਦੋਂ ਸਾਨੂੰ ਪੁਲਿਸ ਨੂੰ ਪਤਾ ਲੱਗਾ, ਅਸੀਂ ਤੁਰੰਤ ਫਿਰ ਮੌਕੇ 'ਤੇ ਪਹੁੰਚ ਕੇ ਤੇ ਯਾਨੀ ਕਿ ਪਹਿਲੇ ਵੀ ਉੱਥੇ ਲੋਕ ਬੜੇ ਇਕੱਠੇ ਹੋਏ, ਸਿਚੁਏਸ਼ਨ ਨੂੰ ਆਪਾਂ ਲੋਕਾਂ ਨੂੰ ਸ਼ਾਂਤ ਕੀਤਾ, ਕਾਬੂ ਕੀਤਾ ਤੇ ਹੁਣ ਅਸੀਂ ਪਰਚਾ ਦਰਜ ਕਰਕੇ ਤੇ ਬ- ਜਿਹੜੇ ਹੈਗੇ ਦੋਸ਼ੀ ਉਹਨਾਂ ਦੀ ਧਰ ਪਕੜ 'ਚ ਲੱਗੇ ਹੋਏ ਹਾਂ।
ਕੋਈ ਰਾਉਂਡ ਅਪ ਹੋਇਆ ਉਹਨਾਂ ਚੋਂ?
ਹਾਂ, ਜਲਦੀ ਕਰ ਲਾਂਗੇ ਜੀ, ਹਜੇ ਕਰ ਰਹੇ ਹਾਂ, ਟੀਮਾਂ ਬਣਾ ਕੇ ਅਲੱਗ-ਅਲੱਗ ਦਿਸ਼ਾਵਾਂ 'ਚ ਭੇਜ।